ਤਲੰਗ ਬਾਣੀ ਨਾਮਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ, ਬਲ ਬਲ ਜਾਓ ਹੋ ਬਲ ਬਲ ਜਾਓ, ਨਿੱਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ। ਰਹਾਉ। ਕੂਜਾ ਆਮਦ ਕੂਜਾ ਰਫਤੀ ਕੂਜਾ ਮੈਂ ਰਬੀ, ਦੁਆਰਕਾ ਨਗਰੀ ਰਾਸ ਬਗੋਈ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦੁਆਰਕਾ ਨਗਰੀ ਕਾਹੇ ਕੋ ਮਗੋਲ। ਚੰਦੀ ਹਜ਼ਾਰ ਆਲਮ ਏਕ ਲਖਾਨਾ, ਹਮ ਚੀਨੀ ਪਾਤਸ਼ਾਹ ਸਾਵਲੇ ਵਰਨਾ। ਅਸਪਤ ਗਜਬਤ ਨਰੇ ਨਰਿੰਦ, ਨਾਮੇ ਕੇ ਸੁਆਮੀ ਮੀਰ ਮਕੰਦ। ਅਸਪਤ ਗਜਪਤ ਨਰੇ ਨਰਿੰਦ, ਨਾਮੇ ਕੇ ਸੁਆਮੀ ਮੀਰ ਮਕੰਦ। ਇਹ ਸ਼ਬਦ ਰਾਗ ਤਲੰਗ ਦੇ ਵਿੱਚ ਸਤਿਗੁਰ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਸਤਾਈ ਤੇ ਸੁਸ਼ੋਭਿਤ ਹੈ। ਸਤਿਗੁਰੂ ਨਾਮਦੇਵ ਜੀ ਨਿਰੋਲ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਹੈ, ਵਡਿਆਈ ਕਰ ਰਹੇ ਹੈ, ਉਹਨਾਂ ਦੇ ਦਰਸ਼ਨਾਂ ਨੂੰ ਦੇਖ ਕੇ ਖੁਸ਼ ਹੋ ਰਹੇ ਹੈ, ਕਿਉਂਕਿ ਜੋ ਭਗਤ ਹੈ ਉਹ ਖੁਸ਼ੀ ਉਦੋਂ ਹੁੰਦਾ ਹੈ ਜਦੋਂ ਪਰਮਾਤਮਾ ਦੇ ਨਾਲ ਲਿਵ ਲੱਗੀ ਹੋਵੇ, ਨਹੀਂ ਤਾਂ ਦੁਨੀਆ ਦੀ ਕਿਸੇ ਕਿਸਮ ਦੀ ਵੀ ਖੁਸ਼ੀ ਉਹਨੂੰ ਜਿਹੜੇ ਖੁਸ਼ ਨਹੀਂ ਕਰ ਸਕਦੀ, ਕਿਉਂਕਿ ਆਨੰਦ ਦੇ ਵਿੱਚ ਉਹਦੇ ਭਗਤ ਹਮੇਸ਼ਾ ਆਨੰਦ ਦੇ ਵਿੱਚ ਰਹਿੰਦੇ ਹੈ। ਇਹ ਦੁਨੀਆ ਦੀਆਂ ਖੁਸ਼ੀਆਂ ਤਾਂ ਦੁਨੀਆ ਦੇ ਲੋਕ ਮਾਣਦੇ ਹੈ, ਪਰ ਜਿਹੜੇ ਉਹਦੇ ਭਗਤ ਹੈ ਉਹਨਾਂ ਦੀ ਹਮੇਸ਼ਾ ਲਿਵ ਜਿਹੜੀ ਹੈ, ਉਹਨਾਂ ਦੀ ਜਿਹੜੀ ਪ੍ਰੇਮਾ ਭਗਤੀ ਜਿਹੜੀ ਹੈ, ਉਹਨਾਂ ਦੀ ਡੋਰ ਜਿਹੜੀ ਹੈ ਉਸ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਸਤਿਗੁਰੂ ਨਾਮਦੇਵ ਜੀ ਸ਼ਬਦ ਵਿੱਚ ਸਮਝਾ ਰਹੇ ਹੈ, ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ। ਕਹਿੰਦੇ ਹੇ ਮਿੱਤਰ, ਇਹ ਬਹੁਤ ਚੰਗੀ ਗੱਲ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਪਰਮਾਤਮਾ ਦੀ ਸਿਫਤ ਸਲਾਹ ਕਰ ਰਹੇ ਹੈ। ਬਲ ਬਲ ਜਾਓ ਹੋ ਬਲ ਬਲ ਜਾਓ, ਕਹਿੰਦੇ ਮੈਂ ਤੇਰੇ ਨਾਮ ਤੋਂ ਕੁਰਬਾਨ ਜਾਂਦਾ, ਸਦਕੇ ਜਾਂਦਾ, ਇਹ ਜਨਮ ਜਿਹੜਾ ਤੇਰੇ ਨਾਮ ਤੋਂ ਕੁਰਬਾਨ ਕਰ ਦਵਾਂ, ਕਿਉਂਕਿ ਜੋ ਕੁਛ ਦਿੱਤਾ ਹੈ ਤੂੰ, ਇਹ ਸਭ ਕੁਛ ਤੇਰਾ ਹੈ। ਸਵਾਸਾਂ ਦੀ ਪੂੰਜੀ ਵੀ ਤੇਰੀ ਹੈ, ਤੇਰੇ ਸਵਾਸਾਂ ਦੀ ਪੂੰਜੀ ਦੇ ਨਾਲ ਮੈਂ ਇਸ ਜਨਮ ਮਰਨ ਨੂੰ ਕੱਟ ਲਵਾਂ, ਇਸ ਕਰਕੇ ਮੈਂ ਤੇਰੇ ਤੋਂ ਕੁਰਬਾਨ ਜਾਂਦਾ। ਨਿੱਕੀ ਤੇਰੀ ਬਿਗਾਰੀ ਆਲੇ ਤੇਰੇ ਨਾਉ। ਤੇਰੀ ਜਿਹੜੀ ਬਿਗਾਰ ਹੈ, ਜਿਹੜੀ ਤੇਰੀ ਚਿੱਟੀ ਹੈ, ਮੈਂ ਇਹਦੇ ਤੋਂ ਬਹੁਤ ਖੁਸ਼ ਹਾਂ। ਆਲਾ ਤੇਰਾ ਨਾਉ, ਤੇਰਾ ਜਿਹੜਾ ਨਾਮ ਹੈ ਉਹ ਬਹੁਤ ਵੱਡਾ ਹੈ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਤੇਰਾ ਨਾਮ ਜਿਹੜਾ ਹੈ ਉਹ ਸਭ ਤੋਂ ਵੱਡਾ ਹੈ। ਤੂੰ ਦੁਨੀਆ ਦਾ ਕਰਤਾਰ ਹੈ, ਤੂੰ ਪਾਲਣਹਾਰ ਹੈ, ਬਖਸ਼ਣਹਾਰ ਹੈ, ਰਹੀਮ ਹੈ, ਕਰੀਮ ਹੈ, ਰਹਿੰਦ ਹੈ, ਦਹਿੰਦ ਹੈ। ਇਸ ਕਰਕੇ ਜਿਹੜਾ ਤੂੰ ਮੈਨੂੰ ਬਗਾਰ ਦਿੱਤੀ ਹੈ ਇਸ ਤਨ ਨੂੰ ਪਾਲਣ ਲਈ, ਇਹ ਛੋਟੀ ਜਿਹੀ ਬਗਾਰ ਜਿਹੜੀ ਹੈ, ਮੈਂ ਇਹਦੇ ਤੋਂ ਕੁਰਬਾਨ ਜਾਂਦਾ, ਕਿਉਂਕਿ ਇਹ ਤਨ ਨੂੰ ਪਾਲਣ ਲਈ, ਇਹਨੂੰ ਤਨ ਨੂੰ ਅੱਗੇ ਲਿਜਾਣ ਲਈ ਜਿਹੜਾ ਤੂੰ ਮੈਨੂੰ ਕੰਮ ਦਿੱਤਾ ਹੈ ਬਹੁਤ ਸੋਹਣਾ ਹੈ। ਨਿੱਕੀ ਬਹੁਤ ਸੋਹਣੀ, ਜਿਹਨੂੰ ਅਸੀਂ ਕਹਿੰਦੇ ਹਾਂ ਬਗਾਰ ਜਿਹੜੀ ਬਹੁਤ ਅੱਛੀ ਹੈ। ਤੇਰਾ ਨਾਮ ਜਿਹੜਾ ਸਭ ਤੋਂ ਉੱਚਾ ਹੈ, ਸੁੱਚਾ ਹੈ। ਕੂਜਾ ਆਮਦ ਕੂਜਾ ਰਫਤੀ ਕੂਜਾ ਮੇ ਰਵੀ। ਤੂੰ ਦੱਸ ਆਇਆ ਕਿੱਥੋਂ ਹੈ? ਕੂਜਾ ਮਤਲਬ ਕਿੱਥੋਂ, ਤੇਰਾ ਕਿੱਥੋਂ ਆਉਣ ਹੋਇਆ ਹੈ, ਕਿੱਥੋਂ ਤੂੰ ਆਇਆ ਹੈ, ਕਿੱਥੇ ਗਿਆ ਸੀ? ਕੂਜਾ ਮੇ ਰਵੀ, ਤੂੰ ਕਿੱਥੇ ਜਾ ਰਿਹਾ ਹੈ, ਇਹ ਦੱਸ। ਇਸੇ ਕਰਕੇ ਦੁਨੀਆ ਲੱਭਣ ਲੱਗੀ ਹੋਈ ਹੈ ਕਿ ਪ੍ਰਮਾਤਮਾ ਤੋਂ ਪਹਿਲਾਂ ਕੀ ਸੀ ਤੇ ਪ੍ਰਮਾਤਮਾ ਇਸ ਬ੍ਰਹਿਮੰਡ ਤੋਂ ਬਣਾਉਣ ਵੇਲੇ ਕੀ ਸੀ। ਇਹੋ ਹੀ ਸਤਿਗੁਰੂ ਨਾਮਦੇਵ ਜੀ ਕਹਿ ਰਹੇ ਕਿ ਤੇਰਾ ਪਤਾ ਨਹੀਂ ਹੈ ਤੂੰ ਕਿੱਥੋਂ ਆਇਆ ਹੈ, ਨਾ ਪਤਾ ਹੈ ਤੂੰ ਕਿੱਥੇ ਗਿਆ ਸੀ, ਨਾ ਪਤਾ ਹੈ ਤੂੰ ਕਿੱਥੇ ਜਾਣਾ ਹੈ। ਦਵਾਰਕਾ ਨਗਰੀ ਰਾਸ ਬਿਗੋਈ, ਕਹਿੰਦੇ ਦਵਾਰਕਾ ਨਗਰੀ ਦੇ ਵਿੱਚ ਤੂੰ ਜਿਹੜਾ ਤੇਰਾ ਰਾਸ ਹੈ, ਤੂੰ ਸੱਚ ਦੱਸ, ਸੱਚ ਬੋਲ ਕਿ ਤੂੰ ਦਵਾਰਕਾ ਵਿੱਚ ਹੈ? ਨਹੀਂ, ਤੂੰ ਤਾਂ ਪਲ ਪਲ ਕਣ ਕਣ ਦੇ ਵਿੱਚ ਹੈ, ਘਟ ਘਟ ਦੇ ਵਿੱਚ ਹੈ। ਕੌਣ ਕਹਿੰਦਾ ਕਿ ਤੂੰ ਦਵਾਰਕਾ ਦੇ ਵਿੱਚ ਹੈ? ਜੋ ਦਵਾਰਕਾ ਦੇ ਵਿੱਚ ਹੈ ਉਹ ਵੀ ਤੇਰਾ ਹੀ ਬਣਾਇਆ ਹੋਇਆ ਹੈ, ਤੇਰੇ ਤੋਂ ਹੀ ਜਨਮ ਹੋਇਆ ਹੈ। ਇਸ ਕਰਕੇ ਤੂੰ ਤਾਂ ਕਣ ਕਣ ਦੇ ਵਿੱਚ ਹੈ। ਇਹ ਸੱਚ ਹੈ ਕਿ ਤੂੰ ਕਣ ਕਣ ਦੇ ਵਿੱਚ ਹੈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਤੇਰੀ ਜਿਹੜੀ ਪੱਗ ਹੈ ਉਹ ਬਹੁਤ ਸੋਹਣੀ ਹੈ, ਤੇਰੇ ਜਿਹੜੇ ਬਚਨ ਹੈ ਉਹ ਬਹੁਤ ਹੀ ਮਿੱਠੇ ਹਨ। ਦਵਾਰਕਾ ਨਗਰੀ ਕਾਹੇ ਕੋ ਮਗੋਲ। ਕਹਿੰਦੇ ਨਾ ਤੂੰ ਦਵਾਰਕਾ ਦੇ ਵਿੱਚ, ਨਾ ਤੂੰ ਮੁਸਲਮਾਨੀ ਧਰਮ ਦੇ ਵਿੱਚ, ਭਾਵ ਨਾ ਤੂੰ ਹਿੰਦੂ ਨਾ ਤੂੰ ਮੁਸਲਮਾਨ, ਕਿਉਂਕਿ ਦੋਨਾਂ ਤੋਂ ਜੋ ਆਪਣੇ ਆਪ ਨੂੰ ਦਾਅਵਾ ਕਰਦੇ ਹੈ ਤੂੰ ਉਹਨਾਂ ਦੇ ਵਿੱਚ ਨਹੀਂ ਹੈ, ਤੂੰ ਤਾਂ ਕਣ ਕਣ ਦੇ ਵਿੱਚ ਹੈ। ਜੋ ਕਹਿੰਦੇ ਹੈ ਕਿ ਸਾਡਾ ਧਰਮ ਵੱਡਾ ਹੈ, ਸਾਡਾ ਸ਼ਹਿਰ ਵੱਡਾ ਹੈ, ਸਾਡੀ ਨਗਰੀ ਵੱਡੀ ਹੈ, ਨਹੀਂ, ਤੇਰੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਮਗੋਲ ਇੱਕ ਸ਼ਹਿਰ ਹੈ, ਜਿਹੜੀ ਕਿ ਜਾਤ ਹੈ ਇੱਕ ਤਰ੍ਹਾਂ ਦੀ, ਜਿਹੜਾ ਕਿ ਸਤਿਗੁਰ ਨਾਮਦੇਵ ਤੋਂ ਬਾਅਦ ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਨੇ ਇਸ ਭਾਰਤ ਤੇ ਹਮਲਾ ਕੀਤਾ, ਜਿਹਨੂੰ ਕਿ ਸਤਿਗੁਰ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ 'ਚ ਫਰਮਾਇਆ, ਆਏ ਸਤਾਨਵੇਂ ਜਾਊ ਅਠੱਤਰੇ, ਆਏ ਅਠੱਤਰੇ ਜਾਊ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕੀ ਚੇਲਾ, ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣੈਸੀ ਸੱਚ ਕੀ ਬੇਲਾ। ਕਹਿੰਦੇ ਕੀ ਹੋਇਆ, ਜੇ ਤੂੰ ਹਿੰਦ ਤੇ ਇੰਨਾ ਜ਼ੁਲਮ ਕੀਤਾ ਹੈ ਤੇ ਤੂੰ ਵੀ ਜਾਣਾ ਹੈ। ਤੂੰ ਅਠੱਤਰ ਚ ਆਇਆ ਹੈ, ਪੰਦਰਾਂ ਸੌ ਅਠੱਤਰ ਸੰਮਤ ਦਾ ਹੈ, ਜਾਊ ਸਤਾਨਵੇਂ ਹੋਰ ਵੀ ਉੱਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੇ, ਉਸ ਪਰਮਾਤਮਾ ਦੇ ਬਚਨ ਮੈਂ ਕਹਿ ਰਿਹਾ, ਸੱਚ ਸੁਣੈਸੀ ਸੱਚ ਕੀ ਬੇਲਾ। ਬਾਬਰ ਤੋਂ ਡਰੇ ਨਹੀਂ, ਸਾਹਮਣੇ ਕਿਹਾ। ਪਰ ਇੱਥੇ ਮਗੋਲ ਸ਼ਬਦ ਜਿਹੜਾ ਵਰਤਿਆ ਉਹ ਮੁਸਲਮਾਨੀ ਲਈ ਵਰਤਿਆ ਹੈ ਕਿ ਨਾ ਤੂੰ ਮੱਕੇ ਵਿੱਚ ਹੈ, ਨਾ ਤੂੰ ਦਵਾਰਕਾ ਦੇ ਵਿੱਚ ਹੈ, ਨਾ ਕਿਤੇ ਹੋਰ ਹੈ, ਤੂੰ ਤਾਂ ਮਨਾਂ ਦੇ ਵਿੱਚ ਬੈਠਾ ਹੈ, ਅੰਦਰ ਬੈਠਾ ਹਰ ਇੱਕ ਦੇ ਕਣ ਕਣ ਦੇ ਵਿੱਚ ਬੈਠਾ। ਇਸ ਕਰਕੇ ਉਹ ਕਹਿੰਦੇ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੋ ਮਗੋਲ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਕਹਿੰਦੇ ਹਜ਼ਾਰਾਂ ਹੀ ਤੇ ਜਿਹੜੇ ਬ੍ਰਹਿਮੰਡ ਬਣਾਏ ਹੋਏ ਹੈ, ਦੁਨੀਆ ਬਣਾਈ ਹੋਈ ਹੈ, ਏਕਲ ਖਾਨਾ, ਪਰ ਮਾਲਕ ਤੂੰ ਇਕੱਲਾ ਹੀ ਹੈ। ਹਮ ਚਿਨੇ ਪਾਤਸ਼ਾਹ ਸਾਂਵਲੇ ਵਰਨਾ, ਜੋ ਮੈਂ ਦੇਖਿਆ ਹੈ ਕਿ ਸਾਂਵਲਾ ਵੀ ਤੂੰ ਹੀ ਹੈ, ਤੂੰ ਹੀ ਸਾਰਿਆਂ ਦਾ ਪਾਤਸ਼ਾਹ ਹੈ, ਹਰ ਇੱਕ ਦੇ ਵਿੱਚ ਤੂੰ ਹੈ। ਕਿਉਂਕਿ ਇਸ ਕਰਕੇ ਉਹਨਾਂ ਨੇ ਕਿਹਾ ਕਿ ਜੇਕਰ ਹਮ ਚਿੱਤੀ ਚਿੰਨੀ ਪਾਤਸ਼ਾਹ ਸਾਂਵਲੇ ਵਰਨਾ, ਅਸਪਤ ਗਜਪਤ ਨਰੇ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ। ਤੂੰ ਹੀ ਕਹਿੰਦੇ ਘੋੜਿਆਂ ਦਾ ਮਾਲਕ ਹੈ। ਘੋੜਿਆਂ ਦਾ ਮਾਲਕ, ਸੂਰਜ ਦੀ ਸਵਾਰੀ ਕਹਿੰਦੇ ਘੋੜਿਆਂ ਤੇ ਹੈ। ਸੂਰਜ, ਅਸਪਤ ਸੂਰਜ, ਗਜਪਤ ਇੰਦਰ, ਹਾਥੀਆਂ ਦਾ ਬਾਦਸ਼ਾਹ, ਹਾਥੀਆਂ ਦਾ ਮਾਲਕ, ਨਰੇ ਨਰਿੰਦ ਮਨੁੱਖਤਾ ਦਾ ਰਾਜਾ ਬ੍ਰਹਮਾ, ਮੀਰ ਉਹ ਪਾਤਸ਼ਾਹ ਜਿਹੜਾ ਮੁਕਤੀ ਦਾ ਬਾਦਸ਼ਾਹ ਹੈ। ਇਸੇ ਕਰਕੇ ਅਸਪਤ ਗਜਪਤ ਨਰੇ ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ, ਤੂੰ ਹੀ ਮੁਕਤੀ ਦੇਣ ਵਾਲਾ ਹੈ, ਤੇਰੇ ਤੋਂ ਬਿਨਾ ਕਿਸੇ ਨੂੰ ਮੁਕਤੀ ਮਿਲ ਹੀ ਨਹੀਂ ਸਕਦੀ।
ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ ਦੇ ਵਿੱਚ ਕਹਿ ਰਹੇ, ਮੁਕੰਦ ਮੁਕੰਦ ਜਪੋ ਸੰਸਾਰ। ਮੁਕੰਦ ਮਤਲਬ ਪਰਮਾਤਮਾ, ਤੇਰਾ ਨਾਮ ਜਿਹੜਾ ਉਹ ਮੁਕਤੀ ਦੇਣ ਵਾਲਾ ਹੈ। ਇਸੇ ਕਰਕੇ ਉਹ ਕਹਿੰਦੇ, ਜੋ ਸੁਖ ਦੇਹ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਉਹਦੇ ਭਗਤ ਜਿਹੜੇ ਹੈ, ਚੌਥੇ ਪਾਤਸ਼ਾਹ ਜੀ ਕਹਿ ਰਹੇ ਕਿ ਉਹ ਭੁੱਖ ਦੇ ਵਿੱਚ ਵੀ ਆਪਣੇ ਆਪ ਨੂੰ ਸੁਖੀ ਸਮਝਦੇ ਹੈ, ਤੇ ਜੇ ਸੁੱਖ ਹੈ ਤਾਂ ਤੇਰੇ ਸਿਮਰਨ ਦੇ ਵਿੱਚ ਜੁੜੇ ਰਹਿੰਦੇ ਹੈ। ਇਹ ਨਹੀਂ ਕਿ ਜੇ ਸੁੱਖ ਮਿਲ ਗਿਆ ਤਾਂ ਤੈਨੂੰ ਵਿਸਾਰ ਦਿੱਤਾ। ਦੁੱਖ ਦੇ ਵਿੱਚ ਵੀ ਉਹ ਕਹਿੰਦੇ ਤੇਰੀ ਰਜ਼ਾ 'ਚ ਖੁਸ਼ ਹਾਂ, ਤੇ ਸੁੱਖ ਮਿਲ ਗਿਆ ਤੇ ਕਹਿੰਦੇ ਤੇਰੇ ਸਿਮਰਨ ਦੇ ਵਿੱਚ ਜੁੜੇ ਰਹੀਏ। ਜੋ ਸੁੱਖ ਦੇਹ ਤਾਂ ਤੁਝੇ ਅਰਾਧੀ, ਜੇ ਕਹਿੰਦੇ ਤੂੰ ਸੁੱਖ ਵੀ ਦੇ ਦੇਵੇਂ ਤਾਂ ਮੈਂ ਤੇਰੇ ਸਿਮਰਨ 'ਚ ਜੁੜਿਆ ਰਹਾਂ। ਦੁੱਖ ਵੀ ਤੁਝੇ ਧਿਆਈ, ਜੇ ਦੁੱਖ ਵੀ ਆ ਗਿਆ ਤਾਂ ਮੈਂ ਤਾਂ ਵੀ ਤੇਰਾ ਸਿਮਰਨ ਕਰਦਾ ਰਹਾਂ, ਉਹ ਦੁੱਖ ਵੀ ਮੇਰਾ ਸੁੱਖ ਦੇ ਵਿੱਚ ਬਦਲ ਜਾਣਾ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਭਗਤ ਜੋ ਹੈ ਜਿਸ ਵੀ ਰਜਾ 'ਚ ਉਹ ਰੱਖਦਾ ਉਹਦੇ ਵਿੱਚ ਖੁਸ਼ ਹੈ, ਕਿਉਂਕਿ ਦੁਨੀਆ ਦੇ ਨਾਲ ਉਹਦਾ ਸੰਬੰਧ ਟੁੱਟਿਆ ਹੋਇਆ ਹੈ, ਉਹਦਾ ਸੰਬੰਧ ਸਿਰਫ ਪਰਮਾਤਮਾ ਦੇ ਨਾਲ ਹੈ। ਇਸੇ ਕਰਕੇ ਭਗਤ ਜੋ ਹੈ ਉਸ ਦੇ ਨਾਲ ਜੁੜੇ ਹੋਏ, ਜਿਵੇਂ ਕਿ ਸਤਿਗੁਰ ਨਾਮਦੇਵ ਜੀ ਕਹਿ ਰਹੇ ਹੈ ਕਿ ਉਹਨਾਂ ਨੇ ਏਕਲ ਸ਼ਬਦ ਵਰਤਿਆ ਕਿ ਤੇਰੇ ਜਿਹਾ ਕੋਈ ਹੋਰ ਹੈ ਨਹੀਂ, ਤੂੰ ਕੱਲਾ ਹੀ ਬਾਦਸ਼ਾਹ ਹੈ ਜਿਹੜਾ ਸਾਰੇ ਹੀ ਬ੍ਰਹਿਮੰਡਾਂ ਦਾ ਮਾਲਕ ਹੈ। ਸੋ ਆਪਣੀ ਬਾਣੀ ਦੇ ਵਿੱਚ ਅਜਿਹਾ ਸ਼ਬਦ ਉਹਨਾਂ ਨੇ ਹੋਰ ਵਰਤਿਆ ਹੈ, ਮਾਲੀ ਗੌੜਾ ਭਗਤ ਨਾਮਦੇਵ ਜੀ ਦੇ ਵਿੱਚ ਸ਼ਬਦਾਂ ਦੇ ਵਿੱਚ ਆਉਂਦਾ ਹੈ, ਏਕਲ ਮਾਟੀ ਕੁੰਜਰ ਚੀਟੀ ਚੀਟੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਕਹਿੰਦੇ ਇੱਕ ਤੂੰ ਹੀ ਹੈ, ਇੱਕੋ ਹੀ ਮਿੱਟੀ ਤੋਂ ਹਾਥੀ ਬਣਿਆ, ਉਸੇ ਮਿੱਟੀ ਤੋਂ ਕੀੜੀ ਬਣ ਗਈ, ਤੇ ਉਸੇ ਮਿੱਟੀ ਤੋਂ ਕਈ ਤਰ੍ਹਾਂ ਦੇ ਭਾਂਡੇ ਬਣ ਗਏ, ਕਈ ਪ੍ਰਕਾਰ ਦੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਉਹਦੇ ਤੋਂ ਕਹਿੰਦੇ ਰੁੱਖ ਪਰਬਤ ਆਦਿਕ ਪੈਦਾ ਹੋ ਗਏ ਉਸੇ ਮਿੱਟੀ ਤੋਂ, ਜਿਹੜੇ ਕਿ ਹਿਲਦੇ ਹੀ ਨਹੀਂ। ਇੱਕ ਤੁਰੇ ਫਿਰਦੇ ਉਹ ਜੰਗਮ ਆ, ਜਿਹੜੇ ਤੁਰੇ ਫਿਰਦੇ ਆ, ਹਿਲਦੇ ਜੁਲਦੇ ਆ, ਜੀ ਜੰਤ ਜਿਹੜੇ ਆ। ਕੀਟ ਕੀੜੇ ਘਟ ਘਟ ਰਾਮ ਸਮਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਕੀਟ ਹੁੰਦਾ ਕੀੜੇ, ਘਟ ਘਟ ਦੇ ਵਿੱਚ ਹਰ ਇੱਕ ਦੇ ਵਿੱਚ ਤੂੰ ਆਪ ਸਮਾਇਆ ਹੋਇਆ ਹੈ। ਸੋ ਏਕਲ ਤੂੰ ਹੀ ਇਕੱਲਾ ਇੱਕ ਹੈ।
ਜਿਹਾ ਜਿਹਾ ਤੂੰ ਹੈ, ਕੋਈ ਹੋਰ ਹੈ ਨਹੀਂ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਹਮ ਚੀਨੀ ਪਾਤਸ਼ਾਹ ਸਾਵਲੇ ਬਰਨਾ। ਸੋ ਤੇਰੇ ਜਿਹਾ ਕੋਈ ਵੀ ਨਹੀਂ ਹੈ। ਹਰ ਇੱਕ ਥਾਂ, ਹਰ ਇੱਕ ਕਣ ਦੇ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਜੋ ਦਿਸ ਰਿਹਾ ਹੈ ਇਹ ਤੇਰਾ ਅਸਥੂਲ ਰੂਪ ਹੈ, ਤੇ ਜੋ ਤੂੰ ਦਿਸ ਨਹੀਂ ਰਿਹਾ ਉਹ ਨਿਰਗੁਣ ਰੂਪ ਹੈ। ਇਸ ਕਰਕੇ ਸਤਿਗੁਰੂ ਨਾਮਦੇਵ ਜੀ ਬਾਣੀ ਦੇ ਵਿੱਚ ਸਮਝਾ ਰਹੇ ਹੈ ਕਿ ਤੇਰੇ ਦਰਸ਼ਨ ਕਰਕੇ ਮੈਂ ਖੁਸ਼ ਹੋ ਗਿਆ, ਕਿਉਂਕਿ ਕਈਆਂ ਨੇ ਇਸ ਨੂੰ ਹੋਰ ਹਿਸਾਬ ਦੇ ਨਾਲ ਵਿਆਖਿਆ ਕੀਤੀ ਹੈ, ਪਰ ਆਪੋ ਆਪਣੇ ਜਿਵੇਂ ਪਰਮਾਤਮਾ ਨੇ ਮਨ ਦੀ ਹਾਲਤ ਬਣਾਈ ਹੈ ਉਸੇ ਤਰੀਕੇ ਦੇ ਨਾਲ ਅਰਥ ਕੀਤੇ ਜਾਂਦੇ ਹੈ। ਸੋ ਜਿਹੜਾ ਬਾਣੀ ਦੇ ਵਿੱਚ ਬਿਗਾਰ ਸ਼ਬਦ ਵੀ ਆਇਆ, ਇਹ ਸਤਿਗੁਰੂ ਚੌਥੇ ਪਾਤਸ਼ਾਹ ਜੀ ਨੇ ਵੀ ਇਸ ਨੂੰ ਵਰਤਿਆ ਹੈ ਗੌੜੀ ਬੈਰਾਗਣ ਦੇ ਵਿੱਚ। ਨਿਤ ਦਿਨ ਸਰਾਤ ਲਾਲਚ ਕਰੇ ਭਰਮੇ ਭਰਮਾਇਆ, ਬੇਗਾਰ ਫਿਰੇ ਬੰਗਾਰੀਆ ਸਿਰ ਭਾਰ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ। ਕਹਿੰਦੇ ਦਿਨ ਰਾਤ ਤੂੰ ਲਾਲਚ ਕਰ ਰਿਹਾ, ਕਾਹਦਾ? ਭਰਮ ਦੇ ਵਿੱਚ ਪੈ ਗਿਆ, ਪਦਾਰਥਾਂ ਦੇ ਰਿਸ਼ਤਿਆਂ ਨਾਤਿਆਂ ਦਾ ਤੂੰ ਲਾਲਚ ਕਰ ਰਿਹਾ ਦਿਨ ਰਾਤ। ਬਿਗਾਰ ਫਿਰੇ ਬੰਗਾਰੀਆ, ਤੂੰ ਕਿਹੜੀ ਚੱਟੀ 'ਚ ਪੈ ਗਿਆ? ਤੂੰ ਬੰਗਾਰ ਜਿਹੜੀ ਕਰਨੀ ਸੀ ਉਹ ਤਾਂ ਪਰਮਾਤਮਾ ਦੇ ਨਾਮ ਦੀ ਕਰਨੀ ਸੀ ਕਿ ਤੇਰਾ ਜਿਹੜਾ ਇਹ ਤਨ ਹੈ ਚੱਲਦਾ ਰਹੇ, ਪਰ ਤੂੰ ਤਾਂ ਪਦਾਰਥਾਂ ਦੇ ਇਕੱਠੇ ਕਰਨੇ, ਸਟੋਰ ਇਕੱਠੇ ਕਰਨ ਲਈ ਸਿਰ ਭਾਰ ਉਠਾਇਆ। ਤੂੰ ਇਹ ਜਿਹੜੇ ਦੁਨੀਆ ਦੇ ਪਦਾਰਥ ਇਕੱਠੇ ਕਰੀ ਜਾਂਦਾ, ਇਹ ਤਾਂ ਸੁੰਬੜਾ ਹੈ, ਤੇਰੇ ਨਾਲ ਹੀ ਨਹੀਂ ਜਾਣਾ। ਜੋ ਗੁਰ ਕੀ ਜਨ ਸੇਵਾ ਕਰੇ, ਜੋ ਪਰਮਾਤਮਾ ਦੀ ਸੇਵਾ ਕਰਦਾ ਹੈ, ਜੋ ਆਪਣੇ ਗੁਰੂ ਦੀ ਟਹਿਲ ਕਰਦਾ ਹੈ, ਉਹਦਾ ਸਿਮਰਨ ਕਰਦਾ ਹੈ, ਸੋ ਘਰ ਕੇ ਕੰਮ ਹਰ ਲਾਇਆ। ਬਾਕੀ ਤਾਂ ਕਹਿੰਦੇ ਭਾਰ ਚੱਕੀ ਫਿਰਦੇ ਦੁਨੀਆ ਦਾ, ਸਿਰਫ ਜਿਹੜੇ ਉਹਦੇ ਨਾਮ ਦੇ ਵਿੱਚ ਜੁੜੇ ਹੋਏ ਹੈ, ਸੇਵਾ ਦੇ ਵਿੱਚ ਜੁੜੇ ਹੈ, ਉਹਨਾਂ ਨੂੰ ਹੀ ਤੂੰ ਆਪਣੇ ਘਰ ਦੇ ਵਿੱਚ ਨਿਰੋਲ ਘਰ ਜਿਹੜਾ ਜਿਹੜਾ ਅਸਲੀ ਘਰ ਹੈ, ਜਿਹੜਾ ਕੰਮ ਆਉਣਾ ਹੈ, ਉਸ ਨਾਮ ਦੇ ਵਿੱਚ ਤੂੰ ਲਾਇਆ ਹੋਇਆ ਹੈ। ਸੋ ਸਤਿਗੁਰੂ ਨਾਮਦੇਵ ਜੀ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੈ, ਦਰਸ਼ਨਾਂ ਦੀ ਵਡਿਆਈ ਕਰਦੇ ਹੈ ਕਿ ਜੋ ਤੇਰੇ ਦਰਸ਼ਨ ਹੈ ਜਿਸ ਨੂੰ ਹੁੰਦੇ ਹੈ ਉਹ ਕਥ ਨਹੀਂ ਸਕਦਾ, ਅਕਥ ਕਹਾਣੀ ਹੈ। ਤੇਰਾ ਪਤਾ ਨਹੀਂ ਹੈ ਤੂੰ ਕਿੱਥੋਂ ਆਇਆ, ਕਿੱਥੇ ਜਾਣਾ, ਕਿੱਥੇ ਗਿਆ ਸੀ। ਤੇ ਜੋ ਲੋਕਾਂ ਨੂੰ ਭੁਲੇਖਾ ਹੈ ਕਿ ਤੀਰਥਾਂ ਤੇ ਰੱਬ ਵਸਦਾ, ਇਸੇ ਕਰਕੇ ਬਾਣੀ ਨੇ ਕਹਿਤਾ, ਤੀਰਥ ਵੱਡਾ ਕਿ ਹਰ ਕਾ ਦਾਸ, ਕਹਿ ਕਬੀਰ ਮਨ ਭਇਓ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਜਿਹੜਾ ਪਰਮਾਤਮਾ ਦਾ ਭਗਤ ਹੈ, ਜਿੱਥੇ ਉਸ ਦੇ ਪੈਰ ਪੈਂਦੇ ਹੈ, ਜਿੱਥੇ ਉਹ ਬੈਠ ਜਾਂਦਾ, ਉਹ ਤੀਰਥ ਬਣ ਜਾਂਦਾ। ਪਰ ਉਸ ਤੋਂ ਪਹਿਲਾਂ ਉਹ ਤੀਰਥ ਨਹੀਂ ਹੁੰਦਾ ਜਿੱਥੇ ਦੁਨੀਆ ਲੱਭਣ ਜਾਂਦੀ ਹੈ। ਸੋ ਪਰਮਾਤਮਾ ਤਾਂ ਕਣ ਕਣ ਦੇ ਵਿੱਚ ਹੈ। ਸੋ ਸਤਿਗੁਰੂ ਨਾਮਦੇਵ ਜੀ ਜੋ ਸਮਝਾ ਰਹੇ ਹੈ ਕਿ ਆਪਣੇ ਮਨ ਦੇ ਵਿੱਚ ਉਸ ਨੂੰ ਇਕਾਗਰ ਚਿੱਤ ਹੋ ਕੇ ਧਿਆਈਏ, ਸਿਮਰਨ ਕਰੀਏ, ਤਾਂ ਕਿ ਉਸ ਦੇ ਜਿਹੜੀ ਜੋਤ ਹੈ ਅੰਦਰ, ਜੋ ਦਰਿਆ ਚੱਲ ਰਿਹਾ ਹੈ ਅੰਮ੍ਰਿਤ ਦਾ, ਉਸ ਦੇ ਆਪਾਂ ਰਸ ਕਸ ਪੀ ਸਕੀਏ, ਉਹਦਾ ਉਹਦਾ ਜਿਹੜਾ ਰਸਾ ਸਾਨੂੰ ਪਤਾ ਲੱਗ ਸਕੇ, ਕਿਉਂਕਿ ਸਾਕਤ ਹਰ ਰਸ ਸਾਧ ਨਾ ਜਾਣਿਆ। ਉਸ ਅੰਮ੍ਰਿਤ ਦਾ ਸਾਕਤ ਨੂੰ ਰਸ ਨਹੀਂ ਪਤਾ ਹੁੰਦਾ, ਕਿਉਂਕਿ ਉਹਦੇ ਦਿਲ ਦੇ ਵਿੱਚ ਹਉਮੈ ਹੁੰਦੀ ਹੈ। ਪਰ ਭਗਤ ਦੇ ਦਿਲ ਦੇ ਵਿੱਚ ਹਉਮੈ ਖਤਮ ਹੋ ਕੇ ਉਹਦੇ ਪ੍ਰੇਮ ਦਾ ਡੋਰ ਹੁੰਦੀ ਹੈ, ਪ੍ਰੇਮ ਦਾ ਆਸਰਾ ਹੁੰਦਾ, ਉਹ ਨਿਰਭਉ ਨਿਰਭੈ ਦੇ ਨਾਲ ਜੁੜਿਆ ਹੁੰਦਾ, ਜਿਹੜਾ ਨਿਰਵੈਰ ਹੈ। ਸੋ ਸਤਿਗੁਰੂ ਨਾਮਦੇਵ ਜੀ ਦੇ ਸ਼ਬਦ ਤੋਂ ਆਓ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੇ ਕੀਤੇ ਹੋਏ ਕਰਮਾਂ ਨੂੰ ਬਖਸ਼ਾਉਣ ਲਈ ਅਰਦਾਸ ਕਰੀਏ। ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੇ ਪਰਮਾਤਮਾ। ਸਵਾਸਾਂ ਦੀ ਪੂੰਜੀ ਰਹਿੰਦੇ ਹੋਏ ਆਪਣੀ ਕਿਰਪਾ ਕਰੇ, ਬਖਸ਼ਿਸ਼ ਕਰੇ, ਮਿਹਰ ਕਰੇ, ਤਾਂ ਕਿ ਇਸ ਸਵਾਸਾਂ ਦੀ ਪੂੰਜੀ ਰਹਿੰਦੇ ਰਹਿੰਦੇ ਇਹ ਮਨ ਜਿਹੜਾ ਅਡੋਲ ਅਵਸਥਾ ਚੱਲ ਜਾਵੇ, ਉਸ ਦੇ ਸਿਫਤ ਸਲਾਹ ਦੇ ਵਿੱਚ ਜੁੜ ਜਾਵੇ। ਇਹ ਦੁਨੀਆਦਾਰੀ ਜਿਹੜੀ ਹੈ ਇਹ ਮਨ ਦੇ ਵਿੱਚੋਂ ਖਤਮ ਹੋ ਜਾਵੇ, ਆਸਾ ਤ੍ਰਿਸ਼ਨਾ ਖਤਮ ਹੋ ਜਾਵੇ। ਇਹੋ ਹੀ ਅਰਦਾਸ ਬੇਨਤੀ ਜੋ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।